ਉਹ ਕੁਆਲਿਟੀ ਹੈ ਨਾ।
ਕਿਹੜੀ ਭਾਜੀ?
ਭਾਜੀ, ਬੁਟੀਕ ਦੇ ਪੀਸ।
ਕਿਹੜੇ ਭਾਜੀ?
ਭਾਜੀ, ਜੋ ਆਪਾਂ ਲੈ ਕੇ ਆਏ ਹਾਂ ਸਿਲਕ ਪਸ਼ਮੀਨਾ ਦੇ।
ਬਿਲਕੁਲ ਨਵੇਂ।
ਮੈਂ ਕਹਿੰਦਾ ਬਠਿੰਡੇ ਸ਼ਹਿਰ ਦੇ ਅੰਦਰ ਆਪਾਂ ਚੈਲੰਜ ਹੈ, ਖੁੱਲਾ ਖੁੱਲਾ ਚੈਲੰਜ ਹੈ, ਕੋਈ ਐ ਲੁਕੋ ਕੇ ਗੱਲ ਕਰੇ, ਖੁੱਲਾ ਚੈਲੰਜ ਹੈ। ਆਪਣੇ ਰੇਟ, ਆਪਣੀ ਕੁਆਲਿਟੀ, ਪੰਜ ਮੀਟਰ ਕੱਪੜਾ, ਉਹ ਫੁੱਲ ਸਫਾਈ, ਉਹ ਬੋਟਮ ਤੇ ਵਰਕ ਕੋਈ ਦੇ ਕੇ ਦਿਖਾਵੇ ਜੀ।
ਬਿਲਕੁਲ ਜੀ, ਆਹ ਜਿਹੜੀ ਵੈਰਾਈਟੀ ਆਪਾਂ ਓਪਨ ਕੀਤੀ ਹੈ ਨਾ ਵੀਰੇ, ਵਾਕਈ ਹੀ ਚੈਲੰਜ ਦੇ ਨਾਲ ਕਹਿੰਦੇ ਆ, ਸਿਲਕ ਪਸ਼ਮੀਨੇ ਦੇ ਵਿੱਚ ਸਰਦੀਆਂ ਵਾਲੇ, ਵਿੰਟਰ ਵਾਲੇ ਜ਼ਬਰਦਸਤ ਸੂਟ ਆ ਗਏ ਆ, ਜਿਹੜੇ ਕਿ ਬੁਟੀਕ ਤੇ ਤੁਸੀਂ ਸਿਰਫ ਰੇਟ 'ਚ ਕਢਾਈ ਕਰਾਉਂਗੇ।
ਮੈਂ ਕਹਿੰਦਾ ਐਡਾ ਸਾਫ ਸੁਥਰਾ ਕੰਮ ਤੁਹਾਨੂੰ ਸ਼ਹਿਰ ਦੇ ਅੰਦਰ ਕੋਈ ਦੇ ਰਹੇ ਤਾਂ ਗੱਲ ਕੋਠੀਆਂ ਦੇ ਸਕਦੇ।
ਬਿਲਕੁਲ ਜੀ।
ਕੰਮ ਚੈੱਕ ਕਰੋ ਵੀਰ ਜੀ, ਆਹ ਸਾਰਾ ਮੇਰਾ ਸਿਲਕ ਪਸ਼ਮੀਨੇ ਦੇ ਕੰਮ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈ ਭਾਜੀ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਆਰਟੀਕਲ ਹੈ। ਉਹ ਹਰੇਕ ਦੇ ਬੋਟਮ ਤੇ ਵਰਕ ਹੋਏਗਾ। ਰੇਟ ਹੋਏਗਾ ਚੌਦਾਂ ਸੌ ਤੋਂ ਤੇਰਾਂ ਸੌ ਤੋਂ ਸਟਾਰਟ ਹੋ ਗਏ ਸਤਾਰਾਂ ਸੌ ਪੰਜਾਹ ਤੱਕ। ਹਰੇਕ ਹਰੇਕ ਸੂਟ ਦਾ ਰੇਟ ਦੱਸਾਂਗੇ ਭਾਜੀ।
ਬਿਲਕੁਲ ਜੀ। ਠੀਕ ਹੈ ਭਾਜੀ, ਸ਼ੁਰੂ ਕਰੋ, ਸੂਟ ਦਿਖਾਈਏ ਭਾਜੀ।
ਇਹ ਮੇਰਾ ਆਰਟੀਕਲ ਹੈ ਜੀ ਬਾਈ, ਜਿਹੜਾ ਡੂਮ ਕਰ ਖਾਲੀ ਵਰਕ ਵਾਲਾ ਆਹ ਆਰਟੀਕਲ ਹੈ ਵੀਰ ਜੀ। ਸਾਰਾ ਥ੍ਰੈਡ ਹੈ, ਇਹ ਕਲਾਸ ਕੁਆਲਿਟੀ ਹੈ ਤੇ ਆਹ ਇਹਦੀ ਬੋਟਮ, ਬੋਟਮ ਤੇ ਵਰਕ ਹਰੇਕ ਦੇ ਹੋਏਗਾ ਜੀ। ਬਗੈਰ ਬੋਟਮ ਤੋਂ ਵਰਕ ਵਾਲਾ ਕੋਈ ਸੂਟ ਨਹੀਂ ਹੋਏਗਾ ਮੇਰੇ ਤੋਂ। ਰੇਟ ਹੈ ਸੋਲਾਂ ਸੌ ਪੰਜਾਹ ਰੁਪਏ, ਸੋਲਾਂ ਸੌ ਰੁਪਏ, ਸੌਰੀ, ਸੋਲਾਂ ਸੌ ਰੁਪਏ ਸਾਰਾ।
ਸੋਲਾਂ ਸੌ ਰੁਪਏ ਦਾ।
ਇਹ ਅਗਲਾ ਆਰਟੀਕਲ ਦੇਖੋ ਜੀ, ਇਹ ਵੀ ਸੋਲਾਂ ਸੌ ਰੁਪਏ ਜੀ, ਇਹ ਵੀ ਸੋਲਾਂ ਸੌ ਰੁਪਏ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਬੁਟੀਕ ਦਾ ਪੀਸ ਹੈ। ਥ੍ਰੈਡ ਵਰਕ ਹੈ, ਰੇਸ਼ਮ ਦਾ ਵਰਕ ਹੈ, ਬੋਟਮ ਤੇ ਵਰਕ ਹੋਊਗਾ। ਆਰਟੀਕਲ ਬਹੁਤ ਸੋਹਣਾ ਹੈ। ਸਿਲਕ ਪਸ਼ਮੀਨਾ ਇੱਕ ਆਹ ਕੁਆਲਿਟੀ ਹੈ ਕਿ ਤੁਸੀਂ ਬਗੈਰ ਲੋਨ ਤੋਂ ਹੀ ਪਾ ਸਕਦੇ ਹੋ। ਕੋਈ ਲੋਨ ਦੀ ਲੋੜ ਨਹੀਂ, ਕੋਈ ਸ਼ੋਨ ਦੀ ਲੋੜ ਨਹੀਂ। ਐਡਾ ਵਧੀਆ ਕੱਪੜਾ ਨਾ, ਮੈਂ ਕਹਿੰਦਾ ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਦੁਪੱਟੇ ਤੋਂ ਬਗੈਰ ਹੈ। ਪੰਜ ਮੀਟਰ ਆਲ ਓਵਰ ਸੂਟ ਤੇ ਵਰਕ ਕੱਢਿਆ ਹੋਇਆ ਹੈ। ਡਿਜ਼ਾਈਨ ਚੈੱਕ ਕਰੀਏ। ਰੇਟ ਹੈ ਸੋਲਾਂ ਸੌ ਰੁਪਏ ਦਾ ਜੀ, ਰੇਟ ਹੈ ਸੋਲਾਂ ਸੌ ਰੁਪਏ ਦਾ ਜੀ, ਸੋਲਾਂ ਸੌ ਰੁਪਏ ਦਾ। ਚੈੱਕ ਕਰ ਲਓ ਵੀਰੇ, ਕਿੱਡਾ ਸੋਹਣਾ ਡਿਜ਼ਾਈਨ ਹੈ, ਕਿੱਡਾ ਪਿਆਰਾ ਡਿਜ਼ਾਈਨ ਹੈ ਜੀ। ਸਾਰੇ ਡਿਜ਼ਾਈਨ ਦੱਸੂਗਾ, ਸਭ ਦਾ ਰੇਟ ਦੱਸੂਗਾ। ਇਹਦਾ ਰੇਟ ਹੈ ਵੀਰ ਜੀ ਪੰਦਰਾਂ ਸੌ ਰੁਪਏ ਦਾ ਜੀ। ਚੈੱਕ ਕਰੀਏ ਵੀਰੇ, ਇਹ ਪੰਦਰਾਂ ਸੌ ਦਾ ਰੇਟ ਹੈ। ਸਕਰੀਨ ਸ਼ਾਟ ਬਣਦਾ ਹੀ ਬਣਦਾ ਹੈ, ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਇਹਦਾ ਰੇਟ ਹੈ ਵੀਰੇ ਸਾਢੇ ਸੋਲਾਂ ਸੌ ਰੁਪਏ ਦਾ ਜੀ, ਸਾਢੇ ਸੋਲਾਂ ਸੌ ਰੁਪਏ ਦਾ। ਐਡਾ ਸੋਹਣਾ ਡਿਜ਼ਾਈਨ ਮੈਂ ਨਹੀਂ ਕਹਿੰਦਾ ਤੁਹਾਨੂੰ ਕਿੱਥੇ ਮਿਲੇਗਾ ਜੀ। ਅਗਲਾ ਆਰਟੀਕਲ ਸੋਲਾਂ ਸੌ ਰੁਪਏ ਜੀ, ਸੋਲਾਂ ਸੌ ਰੁਪਏ ਚ ਬਹੁਤ ਹੀ ਸੋਹਣਾ ਡਿਜ਼ਾਈਨ ਬੁਟੀਕ ਦਾ, ਥ੍ਰੈਡ ਦਾ ਵਰਕ। ਸਾਰਿਆਂ ਨਾਲੋਂ ਵੱਡੀ ਗੱਲ ਪਤਾ ਕੀ, ਸਾਡੇ ਸੂਟ ਤੇ ਇੱਕ ਸੂਟ ਤੇ ਵੀ ਇੱਕ ਸਿੱਪੀ ਨਹੀਂ ਹੋਏਗੀ, ਇੱਕ ਮੋਤੀ ਨਹੀਂ ਹੋਏਗਾ, ਕੋਈ ਸਿੱਪੀ ਨਹੀਂ ਹੋਏਗੀ, ਕੋਈ ਮੋਤੀ ਨਹੀਂ ਹੋਏਗਾ। ਸਾਰਾ ਥ੍ਰੈਡ ਦਾ ਕੰਮ ਦਿਖਾਊਂਗਾ ਮੈਂ। ਇਹਦਾ ਰੇਟ ਹੈ ਸੋਲਾਂ ਸੌ ਰੁਪਏ। ਚੈੱਕ ਕਰੀਏ ਵੀਰੇ, ਸੋਲਾਂ ਸੌ ਰੁਪਏ ਚ ਬੋਟਮ ਤੇ ਵਰਕ ਲਾਜ਼ਮੀ ਹੋਏਗਾ। ਬਹੁਤ ਹੀ ਵਧੀਆ ਕੱਪੜਾ ਹੈ, ਰੋਟੀ ਵਾਲਾ ਕੱਪੜਾ ਹੈ, ਗੱਫ ਕੱਪੜਾ ਹੈ, ਪਾਰਟੀ ਵੇਅਰ ਸੂਟ ਨੇ, ਬੁਟੀਕ ਦੇ ਸੂਟ ਨੇ। ਤੁਹਾਡੇ ਕੋਲੋਂ ਕੋਈ ਦੁਪੱਟਾ ਪਿਆ ਹੈ, ਮੇਰੇ ਤੋਂ ਸੂਟ ਮੈਚ ਕਰਕੇ ਲੈ ਆਇਓ, ਕੰਟਰਾਸਟ ਕਰਕੇ ਵਰਕ ਦੇ ਨਾਲ ਦਾ, ਵਰਕ ਦੇ ਨਾਲ ਦਾ ਸੂਟ ਕੰਟਰਾਸਟ ਕਰਕੇ ਲੈ ਆਇਓ। ਤੁਹਾਡੇ ਕੋਲ ਕੋਈ ਸ਼ੋਲ ਪਿਆ, ਕੋਈ ਦੁਪੱਟਾ ਪਿਆ, ਆਪਣੇ ਕੋਲ ਸਟਾਕ ਇੰਨਾ ਹੈ ਨਾ, ਇੰਨਾ ਸਟਾਕ ਹੈ, ਮੈਂ ਕਹਿੰਦਾ ਪੂਰੇ ਬਠਿੰਡੇ 'ਚ ਨਹੀਂ ਮਿਲਣਾ ਜਿੰਨਾ ਸਟਾਕ ਆਪਾਂ ਦੇ ਦਾਂਗੇ। ਆ ਚੈੱਕ ਕਰੋ ਜੀ, ਸੋਲਾਂ ਸੌ ਪੰਜਾਹ ਦੀ, ਸਾਢੇ ਸੋਲਾਂ ਸੌ ਰੁਪਏ।
ਅਗਲਾ ਡਿਜ਼ਾਈਨ ਆ ਗਿਆ ਸਤਾਰਾਂ ਸੌ ਪੰਜਾਹ ਰੁਪਏ, ਸਤਾਰਾਂ ਸੌ ਪੰਜਾਹ ਰੁਪਏ। ਅਗਲਾ ਡਿਜ਼ਾਈਨ ਆ ਗਿਆ ਵੀਰੇ ਪੰਦਰਾਂ ਸੌ ਰੁਪਏ ਦਾ ਜੀ, ਪੰਦਰਾਂ ਸੌ ਰੁਪਏ ਦਾ ਬੁਟੀਕ ਦਾ ਪੀਸ, ਥ੍ਰੈਡ ਦਾ ਵਰਕ, ਪੰਜ ਮੀਟਰ ਕੱਪੜਾ, ਪੌਣੇ ਪੰਜ ਦਾ ਕੰਮ ਨਹੀਂ, ਪੰਜ ਮੀਟਰ ਕੱਪੜਾ ਜੀ। ਅਗਲਾ ਆਰਟੀਕਲ ਆ ਗਿਆ ਆਪਣੇ ਕੋਲੋਂ ਸਤਾਰਾਂ ਸੌ ਪੰਜਾਹ ਰੁਪਏ। ਇਹ ਜਿਹਾ ਕਲਰ ਕੋਈ ਨਹੀਂ ਹੈ ਜਿਹੜਾ ਆਪਣੇ ਕੋਲ ਨਹੀਂ ਮਿਲੂਗਾ। ਇਹ ਜਿਹਾ ਸਿਲਕ ਪਸ਼ਮੀਨੇ ਦੀ ਕੋਈ ਕਲਰ ਨਹੀਂ ਹੈ, ਨਹੀਂ ਬਣਦਾ ਉਹ ਨਹੀਂ ਹੋਏਗਾ, ਜੋ ਬਣਦਾ ਹੋਏਗਾ ਉਹ ਆਪਣੇ ਕੋਲ ਮਿਲੇਗਾ ਮਿਲੇਗਾ। ਅਗਲਾ ਆਰਟੀਕਲ ਜੀ ਸੋਲਾਂ ਸੌ ਰੁਪਏ ਦੀ। ਸਟਾਕ ਦੀ ਕੋਈ ਕਮੀ ਨਹੀਂ। ਆਹ ਦੇਖੋ, ਆਹ ਸਾਰਾ ਮਾਲ ਪਿਆ ਆਪਣੇ ਕੋਲ, ਆਹ ਸਾਰਾ ਮਾਲ ਪਿਆ, ਆਹ ਚੈੱਕ ਕਰੀ ਹੋਈ। ਸੋਲਾਂ ਸੌ ਪੰਜਾਹ ਰੁਪਏ, ਸੋਲਾਂ ਸੌ ਪੰਜਾਹ ਰੁਪਏ। ਐਡਾ ਸ਼ਾਨਦਾਰ ਘੇਰਾ ਬਣਿਆ, ਮੈਂ ਕਹਿੰਦਾ ਜੀ ਬਹੁਤ ਹੀ ਪਿਆਰਾ ਕੰਮ ਬਣਿਆ ਜੀ। ਅਗਲਾ ਆਰਟੀਕਲ ਭਾਜੀ, ਸਾਰੇ ਬੁਟੀਕ ਦੇ ਪੀਸ ਨੇ, ਸਾਡੀ ਪੂਰੀ ਟੀਮ ਤੁਹਾਡੀ ਸੇਵਾ 'ਚ ਬੈਠੀ ਹੋਈ ਹੈ। ਸੋਲਾਂ ਸੌ ਰੁਪਏ ਦਾ ਸਾਰਾ ਮਾਲ ਨਵਾਂ ਹੋਏਗਾ ਭਾਜੀ, ਕੋਈ ਪੁਰਾਣਾ ਮਾਲ ਨਹੀਂ ਹੋਏਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਮੰਗਲਵਾਰ ਦਾ ਦਿਨ ਹੈ, ਬਲੋਕ ਬਣ ਰਿਹਾ, ਸਾਰਾ ਫਰੈਸ਼ ਮਾਲ ਹੋਏਗਾ ਭਾਜੀ। ਆਪਾਂ ਕੀ ਲੈ ਕੇ ਆਏ ਭਾਜੀ?
ਬਿਲਕੁਲ ਜੀ। ਭਾਜੀ ਮੇਰੇ ਕੋਲੇ ਵੀ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ, ਚੈੱਕ ਕਰੀ ਚੱਲੋ ਵੀਰੇ, ਡਿਜ਼ਾਈਨ ਕਾਫੀ ਹੈ ਤੇ ਸਮਾਂ ਜਿਹੜਾ ਆਪਣੇ ਕੋਲ ਇੱਕ ਬਲੌਗ ਦਾ ਇਹ ਹੈ ਜੀ ਸਤਾਰਾਂ ਸੌ ਰੁਪਏ ਦਾ ਡਿਜ਼ਾਈਨ। ਅਗਲਾ ਡਿਜ਼ਾਈਨ ਜਿਹੜਾ ਆ ਰਿਹਾ ਮੇਰੇ ਕੋਲੇ ਬਹੁਤ ਹੀ ਪਿਆਰੇ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਆ ਰਿਹਾ ਹੈ। ਇਹ ਵਾਲਾ ਡਿਜ਼ਾਈਨ ਮਿਲਣ ਜਾ ਰਹੀ ਤੁਹਾਨੂੰ ਸਾਢੇ ਸੋਲਾਂ ਸੌ ਦੀ ਰੇਂਜ 'ਚ। ਨੈਕਸਟ ਡਿਜ਼ਾਈਨ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਦੀ ਰੇਂਜ 'ਚ ਮਿਲ ਜਾਣਾ, ਛਿੰਦੀ ਬੂਟੀ ਵਾਲਾ ਡਿਜ਼ਾਈਨ ਬਹੁਤ ਹੀ ਸ਼ਾਨਦਾਰ। ਕਲਰ ਦੇਖੋ ਜੀ, ਹਰ ਤਰ੍ਹਾਂ ਦਾ ਕਲਰ ਅਵੇਲੇਬਲ ਹੈ, ਹਰ ਤਰ੍ਹਾਂ ਦਾ ਡਿਜ਼ਾਈਨ ਅਵੇਲੇਬਲ ਹੈ। ਇਹ ਵੀ ਮਿਲੇਗਾ ਪੰਦਰਾਂ ਸੌ ਦੀ ਰੇਂਜ 'ਚ। ਲਓ ਜੀ, ਨੈਕਸਟ ਡਿਜ਼ਾਈਨ ਜਿਹੜਾ ਹੈ ਉਹ ਵੀ ਤੁਹਾਨੂੰ ਤੀਜਾ ਡਿਜ਼ਾਈਨ ਦਿਖਾ ਰਿਹਾ ਪੰਦਰਾਂ ਸੌ ਦੀ ਰੇਂਜ 'ਚ। ਸਾਰੀ ਬਰੀਕ ਥ੍ਰੈਡ ਦੀ ਕਢਾਈ ਹੈ, ਕੋਈ ਸਿੱਪੀ ਮੋਤੀ ਨਹੀਂ ਜੀ, ਸੌਫਟ ਤੇ ਬਹੁਤ ਹੀ ਸ਼ਾਨਦਾਰ ਕੱਪੜਾ ਹੈ। ਸਤਾਰਾਂ ਸੌ ਦੀ ਰੇਂਜ ਦੇ ਵਿੱਚ ਕਲਰ ਡਿਜ਼ਾਈਨ ਚੈੱਕ ਕਰੋ ਜੀ। ਹਜੇ ਆਪਣੇ ਕੋਲੇ ਇਹਦੇ ਵਿੱਚ ਵੈਰਾਈਟੀ ਖਤਮ ਨਹੀਂ ਹੋਈ, ਕਾਫੀ ਵੈਰਾਈਟੀ ਹੈ। ਇੱਧਰ ਸ਼ਹਿਰੀ ਭਾਜੀ, ਰਜਤ ਭਾਜੀ ਹੋਰੀ ਵੀ ਬੈਠੇ ਹੋਏ ਆ, ਪੈਕ ਪੈਕ ਲੈ ਕੇ ਡਿਜ਼ਾਈਨ। ਤੁਹਾਨੂੰ ਕੈਮਰਾ ਘੁਮਾਉਂਦੇ ਆ ਤੇ ਉੱਧਰ ਦਿਖਾਉਂਦੇ ਆ, ਘੁਮਾ ਦਿਓ ਭਾਜੀ ਕੈਮਰਾ।
ਦਿਖਾਓ ਭਾਜੀ ਰਜਤ ਜੀ।
ਲਓ ਜੀ, ਡਿਜ਼ਾਈਨ ਕਾਫੀ ਹੈ, ਜਿਵੇਂ ਕਿ ਦਿਖਾਇਆ ਸਾਹਿਲ ਨੇ, ਪ੍ਰਦੀਪ ਭਾਈ ਨੇ, ਆ ਸਾਰੇ ਡਿਜ਼ਾਈਨ ਇਹਨਾਂ 'ਚ ਹੀ ਹੈ ਜੀ, ਚੈੱਕ ਕਰ ਲਓ। ਡਿਜ਼ਾਈਨ ਕਾਫੀ ਹੈ ਇਹਨਾਂ 'ਚ, ਅਲੱਗ-ਅਲੱਗ ਵੱਖਰੇ ਵੱਖਰੇ ਰੇਟ ਹੈ ਤੇ ਵੱਖਰੇ ਵੱਖਰੇ ਡਿਜ਼ਾਈਨ ਹੈ ਜੀ। ਕੱਪੜਾ ਇੱਕੋ ਹੀ ਹੈ, ਪਸ਼ਮੀਨਾ ਸਿਲਕ। ਕਿਉਂ ਭਾਜੀ?
ਬਿਲਕੁਲ ਜੀ ਬਿਲਕੁਲ, ਡਿਜ਼ਾਈਨ ਸਾਰੇ ਅਲੱਗ-ਅਲੱਗ ਆਉਣਗੇ। ਸਾਈਜ਼ ਤੁਹਾਡੇ ਮੂਹਰੇ ਆ ਜੀ। ਨਵੀਆਂ ਚੀਜ਼ਾਂ ਆ ਚੁੱਕੀਆਂ ਸਿਲਕ ਪਸ਼ਮੀਨੇ ਦੇ ਵਿੱਚ, ਰੇਟ ਤੁਹਾਨੂੰ ਨਿਗਾਹ ਕਰਾਈ ਚੁੱਕੇ ਆ ਜੀ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਡਿਜ਼ਾਈਨਰ ਪੀਸ ਲੈਣੇ ਆ ਤਾਂ ਗੋਠੀ ਬਣਵਾ ਤੇ ਆ ਜਾਓ, ਵੈਰਾਈਟੀ ਬਹੁਤ ਆ ਚੁੱਕੀ ਹੈ, ਡਿਜ਼ਾਈਨ ਬਹੁਤ ਆ ਚੁੱਕਿਆ ਹੈ ਭਾਜੀ।
ਜਮਾਂ ਨਵੀਆਂ ਚੀਜ਼ਾਂ ਮਿਲਣਗੀਆਂ ਜੀ ਤੁਹਾਨੂੰ, ਜਿਵੇਂ ਕਿ ਆ ਤੁਸੀਂ ਦੇਖੇ ਆ ਬਿਨਾਂ ਦੁਪੱਟੇ ਤੋਂ ਬੁਟੀਕ ਸਟਾਈਲ ਦੇ ਵਿੱਚ ਤੁਹਾਨੂੰ ਦਿਖਾਇਆ ਆਪਾਂ ਆ ਚੀਜ਼ਾਂ, ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ। ਇਸ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਆਈਆਂ, ਜਿਵੇਂ ਕਿ ਆਹ ਦੇਖੋ ਛੇ ਸੌ ਪੰਜਾਹ ਦੀ ਰੇਂਜ ਦੇ ਵਿੱਚ ਆਇਆ ਜੀ ਸੂਟ, ਬਹੁਤ ਸੋਹਣਾ ਹੈ, ਵਾਈਟ ਦੇ ਨਾਲ ਆਇਆ। ਮੈਂ ਤੁਹਾਨੂੰ ਦਿਖਾਦਾ ਇਹਦੇ ਵਿੱਚ ਤੁਹਾਨੂੰ ਸਪੈਸ਼ਲ ਵਾਈਟ ਆਏਗਾ ਭਾਜੀ, ਵਾਈਟ ਦੇ ਵਿੱਚ ਆਇਆ ਸੋਲੋ, ਤੇ ਇਹਦੇ ਵਿੱਚ ਕੀ ਹੈ, ਕਲਰ ਜਿਹੜੇ ਨਾ ਪ੍ਰਿੰਟਿੰਗ ਦੇ ਵਿੱਚ ਫਰਕ ਆ ਜਾਏਗਾ ਜੀ। ਰੇਟ ਸਾਢੇ ਛੇ ਸੌ ਹੀ ਰੇਂਜ ਹੈ। ਸਾਰੀ ਡਿਜ਼ਾਈਨਿੰਗ ਆਈ ਹੈ ਭਾਜੀ, ਦਿਖਾਈਓ।
ਭਾਜੀ ਇਹ ਕੁੱਲੂ ਵਾਲੇ ਸੂਟ ਵੀ ਆ ਚੁੱਕੇ ਨੇ ਆਪਣੇ ਕੋਲੇ, ਰੇਟ ਬਹੁਤ ਘੱਟ ਨੇ, ਸਾਢੇ ਬਾਰਾਂ ਸੌ ਰੁਪਏ ਦੇ ਵਿੱਚ। ਆਹ ਡਿਜ਼ਾਈਨ ਚੈੱਕ ਕਰ ਲਓ ਜੀ, ਸਾਢੇ ਬਾਰਾਂ ਸੌ ਰੁਪਏ ਦੇ।
ਲਓ ਜੀ, ਸਾਢੇ ਬਾਰਾਂ ਸੌ।
ਇਹਦੇ ਨਾਲ ਆਪਣੇ ਕੋਲੇ ਪਾਰਟੀ ਵੇਅਰ ਵੀ ਆਰਟੀਕਲ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਚੈੱਕ ਕਰਾਓ ਜੀ, ਸਾਢੇ ਨੌ ਸੌ ਰੁਪਏ ਦੇ
ਲੋ ਜੀ, ਪਾਰਟੀ ਵੇਅਰ ਸਾਢੇ ਨੌ ਸੌ ਰੇਂਜ ਚ ਹੈ, ਦੁਪੱਟੇ ਨਾਲ ਹੈ ਇਹਨਾਂ ਦੇ। ਜਿਹੜੀ ਆ ਚੀਜ਼ਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਦੁਪੱਟੇ ਨਾਲ ਹੈ ਜੀ। ਰੇਟ ਸਾਢੇ ਨੌ।
ਜੀ ਭਾਜੀ, ਦੁਪੱਟੇ ਸਾਰੇ ਦੇ ਨਾਲ ਆ ਜੀ।
ਲੋ ਜੀ, ਡਿਜ਼ਾਈਨਿੰਗ ਚੈੱਕ ਕਰਾਈ ਜੋ ਭਾਜੀ ਜਿਹੜੀ ਆਈ ਆ।
ਲਓ ਭਾਜੀ, ਜੇ ਸਾਢੇ ਪੰਜ ਸੌ ਰੇਂਜ ਵੀ ਆਪਣੇ ਕੋਲੇ ਆਰਟੀਕਲ ਫਿਰਦੇ ਨੇ, ਸਾਢੇ ਪੰਜ ਸੌ ਰੇਂਜ ਨਾਰਮਲ ਰੇਟ ਦੇ ਵਿੱਚ ਬਹੁਤ ਸੋਹਣੇ ਆਰਟੀਕਲ ਆ ਚੁੱਕੇ ਨੇ। ਵਿੰਟਰ ਮੌਸਮ ਦੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਪਾਂ ਨੂੰ ਮਿਲੂਗੀ।
ਸਾਢੇ ਪੰਜ ਪੰਜ ਸੌ ਰੇਂਜ ਜੀ।
ਲਓ ਜੀ ਭਾਜੀ,
ਫੈਂਸੀ ਦੁਪੱਟੇ, ਸਰਦੀਆਂ ਵਾਲੇ ਸੂਟ ਮਿਲ ਜਾਣਗੇ ਜੀ ਵੱਖਰੇ ਵੱਖਰੇ।
ਆਹ ਲਓ ਜੀ ਭਾਜੀ, ਸਰਦੀਆਂ ਵਾਲੇ ਸੂਟ ਜੀ ਸਾਢੇ ਪੰਜ ਸੌ।
ਲੋ ਜੀ, ਸਾਢੇ ਪੰਜ ਸੌ ਜੀ, ਸਰਦੀਆਂ ਵਾਲੇ ਸੂਟ ਵਿਦ ਦੁਪੱਟੇ ਦੇ ਨਾਲ ਹੈ, ਸਟੋਲ ਹੈ ਇਹਦੇ ਨਾਲ।
ਲਓ ਭਾਜੀ, ਆਪਣੇ ਕੋਲੇ ਜੋਰ ਕਰੇਬ ਦੇ ਉੱਪਰ ਆ ਚੁੱਕਾ, ਸਾਢੇ ਨੌ ਸੌ ਰੁਪਏ ਸਿਰੇ ਦਾ ਸੂਟ ਆ ਜੀ।
ਲੋ ਜੀ, ਕਰੇਪ ਦੇ ਉੱਪਰ ਵਿਦ ਦੁਪੱਟਾ, ਰੇਟ ਹੈਗਾ ਸਾਢੇ ਨੌ ਸੌ। ਡਿਜ਼ਾਈਨਿੰਗ ਕਾਫੀ ਮਿਲ ਜੂਗੀ ਤੁਹਾਨੂੰ। ਆ ਦੇਖੋ ਡਿਜ਼ਾਈਨਿੰਗ ਬੋਰਡ ਹੈ।
ਭਾਜੀ ਬਾਜ਼ਾਰ ਦੇ ਵਿੱਚ ਤੇਰਾਂ ਤੇਰਾਂ ਸੌ ਰੁਪਏ ਮਿਲੀ ਨਾ, ਸਾਢੇ ਛੇ ਸੌ ਰੁਪਏ ਦਾ ਬਲੌਕ ਪੇਂਟਿੰਗ ਦਾ ਸੂਟ ਦੇਣਾ ਆਪਾਂ, ਨਾਲ ਦੁਪੱਟਾ ਮਸਲੀਨ ਦਾ,
ਲੋ ਜੀ, ਸਾਢੇ ਛੇ ਸੌ ਦੀ ਰੇਂਜ, ਨਾਲ ਦੁਪੱਟਾ ਭਾਜੀ।
ਨਾਲ ਦੁਪੱਟਾ ਮਸਲੀਨ ਦਾ ਸਾਢੇ ਛੇ ਸੌ ਰੁਪਏ ਤੇ ਰੰਗਾਂ ਮੈਚਿੰਗ ਚਾਰਟ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ।
ਇੰਨੀਆਂ ਸੋਹਣੀਆਂ ਚੀਜ਼ਾਂ ਆ ਗਈਆਂ ਭਾਜੀ।
ਲਓ ਜੀ ਭਾਜੀ, ਲਓ ਹੋਰ ਵੀ ਬਹੁਤ ਵੈਰਾਈਟੀ ਹੈ ਭਾਜੀ।
ਹੋਰ ਕੀ ਹੈ ਭਾਜੀ? ਲੋ ਜੀ, ਡਿਜ਼ਾਈਨ ਕਾਫੀ ਹੈ, ਡਿਜ਼ਾਈਨ ਨਹੀਂ ਮੁੱਕਣੇ।
ਲਓ ਭਾਜੀ, ਸੱਤ ਸੌ ਰੁਪਏ ਦੇ ਵਿੱਚ ਔਰਗੈਂਜ਼ਾ ਦਾ ਡਿਜ਼ਾਈਨਰ ਸੂਟ ਦੁਪੱਟਾ ਦੇਣਾ, ਟਾਈ ਪੱਟੀ ਸਟਾਈਲ ਵਾਲਾ।
ਲੋ ਜੀ, ਚੈੱਕ ਕਰ ਲਓ ਜੀ ਦੁਪੱਟੇ, ਬਹੁਤ ਸੋਹਣੇ ਰੰਗ ਆਏ ਭਾਜੀ।
ਰੰਗ ਚਾਰ ਮਿਲਣਗੇ, ਚਾਰੇ ਰੰਗ ਬਹੁਤ ਸੋਹਣੇ ਆ ਜੀ।
ਹੋਰ
ਇੱਕ ਭਾਜੀ ਚੌਕਲੇਟ ਬੇਸ ਉੱਪਰ ਆਪਾਂ ਪੈਚ ਵਾਲਾ ਡਿਜ਼ਾਈਨ ਦੇ ਦੇਣਾ, ਬਹੁਤ ਸੋਹਣਾ ਆਰਟੀਕਲ ਆ ਚੁੱਕਿਆ ਜੀ।
ਲੋ ਜੀ, ਪੈਚ ਦੇ ਨਾਲ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸੂਟ ਦਾ ਰੇਟ ਕੀ ਹੈ ਭਾਜੀ? ਸਾਢੇ ਸੱਤ ਸੌ ਵਾਲੋ। ਕਲਰ ਚੈੱਕ ਕਰ ਲਓ,
ਸਾਢੇ ਸੱਤ ਸੌ ਨਵੀਂ ਚੀਜ਼, ਰੰਗ ਚਾਰਟ ਚੈੱਕ ਕਰ ਲਓ ਭਾਜੀ। ਲਓ ਜੀ, ਲਓ ਜੀ, ਰੰਗ ਚਾਰਟ ਚੈੱਕ ਕਰ ਲਓ।
ਸਾਰੇ ਡਿਜ਼ਾਈਨ ਇਹਦੇ ਚ ਹੀ ਹੈ ਜੀ, ਸਾਢੇ ਸੱਤ ਸੌ ਦੀ ਰੇਂਜ ਚ। ਆਹ ਚੈੱਕ ਕਰ ਲਓ ਜੀ, ਸਾਢੇ ਸੱਤ ਸੌ।
ਇਸੇ ਨਾਲ ਭਾਜੀ ਦੇ ਬਜ਼ੁਰਗਾਂ ਵਾਸਤੇ ਆਪਾਂ ਨੂੰ ਮਸਲੀਨ ਦਾ ਵਧੀਆ ਡਿਜ਼ਾਈਨਰ ਸੂਟ ਚਾਹੀਦਾ ਤਾਂ ਉਹ ਵੀ ਆਪਾਂ ਨੂੰ ਮਿਲ ਜੂਗੀ, ਨਾਲ ਦੁਪੱਟਾ ਮਸਲੀਨ ਦਾ, ਨੌਟਸ ਦਾ ਕੰਮ ਹੈ ਬਾਰਡਰ ਤੇ।
ਲੋ ਜੀ, ਚੈੱਕ ਕਰ ਲਓ ਜੀ, ਵਰਕ ਨਾਲ ਹੈ, ਦੁਪੱਟਾ ਬਹੁਤ ਸੋਹਣਾ ਹੈ। ਤੇ ਰੇਟ ਮੈਂ ਤੁਹਾਨੂੰ ਜ਼ਰੂਰ ਦੱਸ ਦਿੰਦਾ ਇਹਦਾ ਰੇਟ ਕੀ ਮਿਲੂਗਾ ਜੀ।
ਆ ਲਓ ਜੀ,
ਇਹ ਫੈਂਸੀ ਸੂਟ ਇੱਕੀ ਸੌ ਪੰਜਾਹ ਭਾਜੀ।
ਇੱਕੀ ਸੌ ਪੰਜਾਹ ਭਾਜੀ, ਇੱਕੀ ਸੌ ਪੰਜਾਹ ਰੁਪਏ ਦਾ ਭਾਜੀ।
ਲੋ ਜੀ, ਇੱਕੀ ਸੌ ਪੰਜਾਹ ਦੀ ਰੇਂਜ 'ਚ ਫੈਂਸੀ ਸੂਟ ਮਿਲ ਜਾਣਾ ਜੀ, ਬਹੁਤ ਸੋਹਣੇ ਸੂਟ ਮਿਲ ਜਾਣਗੇ। ਅੱਗੇ ਪ੍ਰਦੀਪ ਭਾਜੀ ਨੇ ਲਾਏ ਹੋਏ ਆ ਜੀ।
ਆਇਓ ਭਾਜੀ ਆਇਓ, ਮਾਲ ਦੀ ਕੋਈ ਕਮੀ ਨਹੀਂ। ਸਾਹਿਲ ਭਾਜੀ, ਹਰ ਚੀਜ਼ ਨਵਾਂ ਹੈ।
ਮੈਂ ਕਿਹਾ ਨਵਾਂ ਹੀ ਨਵਾਂ ਹੈ ਜੀ, ਪੁਰਾਣਾ ਹੈ ਕਿ ਆਪਣੇ ਕੋਲੇ ਡੇਲੀ ਅਪਡੇਟ ਹੁੰਦਾ।
ਭਾਈ ਸਾਹਿਬ, ਵੀਰ ਜੀ, ਮੈਡਮ ਜੀ, ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਸ਼ੋਲ ਦੇ ਨਾਲ। ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਆਪਣਾ ਕੀ ਰੇਟ ਹੈ ਭਾਜੀ?
ਆਪਣਾ ਰੇਟ ਹੈ ਭਾਜੀ ਸੱਤ ਸੌ।
ਸੱਤ ਸੌ ਰੁਪਏ ਦਵਾਂਗੇ ਗਰਮ ਸ਼ੋਲ ਸੂਟ। ਚੈੱਕ ਕਰ ਸਕਦੇ ਹੋ ਕਲਰ, ਚੈੱਕ ਕਰ ਸਕਦੇ ਹੋ ਡਿਜ਼ਾਈਨ, ਐਡੇ ਸੋਹਣੇ ਸੋਹਣੇ ਡਿਜ਼ਾਈਨ। ਪਿਓਰ ਪਸ਼ਮੀਨੇ ਦੀ ਗੱਲ ਕਰ ਰਹੇ, ਕੰਟਰਾਸਟ ਸ਼ੋਲ ਦੇ ਨਾਲ, ਕੰਟਰਾਸਟ ਸ਼ੋਲ ਦੇ ਨਾਲ। ਕੈਟਲੌਗ ਚੈੱਕ ਕਰ ਲਓ, ਬ੍ਰਾਂਡਡ ਕੁਆਲਿਟੀ ਹੈ। ਰੇਟ ਹੈ ਸੱਤ ਸੌ ਰੁਪਏ। ਸੱਤ ਸੌ ਰੁਪਏ ਚ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮੈਂ ਨਹੀਂ ਕਹਿੰਦਾ ਕਿੱਥੇ ਮਿਲਣਗੇ ਭਾਜੀ। ਅਗਲੇ ਆਏ ਭਾਜੀ, ਆਪਣੇ ਕੋਲ ਆ ਗਿਆ ਗੋਟਾ ਪੱਟੀ, ਹੈਂਡ ਵਰਕ ਗੋਟਾ ਪੱਟੀ।
ਲਿਆਓ ਜੀ, ਆ ਲਓ ਜੀ, ਥ੍ਰੈਡ ਵਰਕ ਗੋਟਾ ਪੱਤੀ ਪਾਰਟੀ ਵੇਅਰ ਆਈਟਮ ਹੈ। ਡਿਜ਼ਾਈਨ ਸਾਰੇ ਨਵੇਂ ਤੋਂ ਨਵੇਂ ਮਿਲਨੇ ਤੁਹਾਨੂੰ।
ਬਿਲਕੁਲ ਨਵੇਂ ਮਿਲਨੇ ਹੈ, ਬਿਲਕੁਲ ਨਵੇਂ ਕਲਰ ਮਿਲਨੇ ਹੈ। ਇਹ ਵੀਡੀਓ ਜਿਹੜੀ ਅਪਲੋਡ ਕਰਦਾ ਡੇਲੀ ਸਵੇਰੇ ਵਲੋਗ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਨਵੇਂ ਤੇ ਫਰੈਸ਼ ਡਿਜ਼ਾਈਨ ਦਿਖਾਏ ਜਾਂਦੇ ਆ, ਤਾਂ ਕਿ ਵੀਰੇ ਘਰ ਬੈਠੇ ਫਰੈਸ਼ ਵੈਰਾਈਟੀ ਦੇਖ ਸਕੋ।
ਬਿਲਕੁਲ ਬਿਲਕੁਲ, ਸਿੰਗਲ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਹੋਲਸੇਲ ਰੇਟਾਂ ਤੇ। ਇੱਕ ਸਿੰਗਲ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਹੋਲਸੇਲ ਰੇਟਾਂ ਤੇ। ਇਹ ਜਿਹੇ ਆਰਟੀਕਲ ਲੈਣੇ ਨਾ ਹਰ ਕੋ ਸੋਲਾਂ ਸੌ ਪੰਜਾਹ ਰੁਪਏ ਚ ਬੋਟਮ ਤੇ ਵਰਕ ਵਾਲੇ, ਬੋਟਮ ਤੇ ਵਰਕ ਵਾਲੇ ਦੋ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੇ। ਵੈਰਾਈਟੀ ਦੀ ਕੋਈ ਕਮੀ ਨਹੀਂ, ਮਾਲ ਦੀ ਕੋਈ ਕਮੀ ਨਹੀਂ, ਸਟਾਕ ਦੀ ਕੋਈ ਕਮੀ ਨਹੀਂ। ਮੇਰੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ ਜੀ, ਹਿੱਟ ਭਾਜੀ। ਜਦੋਂ ਆਓਗੇ ਨਾ ਮਿਲੇਗਾ ਮਿਲੇਗਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕਲਰ ਵੀ ਆਉਂਦੇ ਨੇ। ਮੈਂ ਸੋਲੋ ਵੀ ਦਿਖਾ ਰਿਹਾ ਤੁਹਾਨੂੰ। ਸੌ ਇੱਕੀ ਸੌ ਪੰਜਾਹ ਰੁਪਏ, ਇੱਕੀ ਸੌ ਪੰਜਾਹ ਰੁਪਏ ਫੈਂਸੀ ਦੁਪੱਟੇ ਨਾਲ ਤੇ ਬੋਟਮ ਤੇ ਹੋਏਗਾ ਵਰਕ ਵੀ ਜੀ, ਬੋਟਮ ਤੇ ਹੋਏਗਾ ਵਰਕ। ਆਰਟੀਕਲ ਬਹੁਤ ਸੋਹਣਾ ਹੈ, ਸਕਰੀਨਸ਼ਾਟ ਬਣਦਾ ਹੀ ਬਣਦਾ ਹੈ, ਬਹੁਤ ਹੀ ਪਿਆਰਾ ਭਾਜੀ। ਉਸ ਤੋਂ ਬਾਅਦ ਜੀ ਆ ਗਏ ਆਪਣੇ ਗਰਮ ਸੂਟ ਭਾਜੀ।
ਲਓ ਜੀ, ਆ ਗਰਮ ਸੂਟਾਂ ਦੇ ਨਾਲ ਹੀ ਆਪਾਂ ਵਲੋਗ the and ਕਰਾਂਗੇ। ਆਹ ਚੈੱਕ ਕਰੋ ਅੱਜ ਦਾ ਲਾਸਟ ਡਿਜ਼ਾਈਨ ਜਿਹੜਾ ਕਿ ਵਲੋਗ ਦਾ, ਇਸ ਤੋਂ ਬਾਅਦ ਬਣਾਵਾਂਗੇ ਆਪਾਂ ਸ਼ੋਰਟ। ਸਾਰੇ ਸ਼ੋਰਟ ਵੀਡੀਓਜ਼ ਤੁਸੀਂ ਚੈੱਕ ਕਰਨੇ ਆ WhatsApp status ਤੇ, Instagram ਤੇ, Facebook ਤੇ। ਆਹ ਤਮੰਨਾ ਬ੍ਰਾਂਡ ਦੇ ਸਾਢੇ ਛੇ ਸੌ ਦੀ ਰੇਂਜ ਚ।
ਆਹ ਸਿਮਰ ਆ ਗਈ ਭਾਜੀ।
ਆ ਲਓ ਜੀ, ਆ ਸਿਮਰ ਕਾਟਨ ਆ ਗਈ ਜੀ। ਸਾਰੇ ਡਿਜ਼ਾਈਨ ਨਵੇਂ ਹੈ, ਇਹਨਾਂ ਵਿੱਚ ਕਲਰ ਆਪਸ਼ਨ ਹੈ, ਡਿਜ਼ਾਈਨ ਆਪਸ਼ਨ ਹੈ। ਆ ਲਓ ਜੀ, ਤੇ ਵੀਡੀਓ ਨੂੰ ਜੀ ਭਾਜੀ
ਵੀਰ ਜੀ ਬਿਲਕੁਲ ਜੀ ਵੀ ਆਪਣੇ ਕੋਲ ਗਰਮ ਸੂਟਾਂ ਦਾ ਫੁੱਲ ਭੰਡਾਰ ਆ ਗਿਆ ਸ਼ੋਲਾਂ ਦੇ ਨਾਲ। ਸਾਢੇ ਪੰਜ ਸੌ ਤੋਂ ਸਟਾਰਟਿੰਗ ਹੈ ਗਰਮ ਸ਼ੋਲ ਸੂਟ, ਸਾਢੇ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੈ ਵੀਰ ਜੀ, ਮੈਡਮ ਜੀ। ਗਰਮ ਸੂਟ ਨਾਲ ਸ਼ੋਲ ਹੋਵੇ ਖੁੱਲਾ ਡੁੱਲਾ, ਸਾਢੇ ਪੰਜ ਸੌ, ਸਾਢੇ ਛੇ ਸੌ, ਸਾਢੇ ਸੱਤ ਸੌ, ਸਾਢੇ ਅੱਠ ਸੌ, ਸਾਢੇ ਨੌ ਸੌ, ਹਜ਼ਾਰ, ਗਿਆਰਾਂ ਸੌ, ਬਾਰਾਂ ਸੌ। ਬ੍ਰਾਂਡਡ ਕੁਆਲਿਟੀਆਂ, ਸਿੱਕੇ ਵਨ ਚੀਜ਼ਾਂ ਆਪਣੇ ਕੋਲ ਆ ਚੁੱਕੀਆਂ ਨੇ। ਬਸ ਆਪਣੀ ਇੱਕੋ ਰਿਕੁਐਸਟ ਹੈ, ਵੀਡੀਓ ਨਾਲ ਜੁੜੇ ਰਹੀਓ, ਬਲੌਗ ਨਾਲ ਜੁੜੇ ਰਹੀਓ। ਭਾਜੀ ਵੀਡੀਓ ਨੂੰ ਕੀ ਕਹਿਣਾ ਤੂੰ?
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਵੀਰੇ। ਧੰਨਵਾਦ।